ਸੂਹੀ ਰਾਗ ਦੇ ਅੰਦਰ ਗੁੰਥੜ ਕਰਕੇ ਸਾਨੂੰ ਸਮਝਾਉਣ ਦਾ ਯਤਨ ਕਰਦੇ ਨੇ ਪੰਜਵੇਂ ਗੁਰਦੇਵ। ਮਹਾਰਾਜ ਸਾਡੇ ਤੇ ਕਿਰਪਾ ਕਰਦਿਆਂ, ਸਾਡੇ ਤੇ ਮਿਹਰ ਬਰਸਾਉਂਦਿਆਂ ਹੋਇਆਂ ਇਹ ਮੁਬਾਰਕ ਸ਼ਬਦ ਦੇ ਅੰਦਰ ਸਾਨੂੰ ਸੂਝ ਬਖਸ਼ਦੇ ਨੇ ਕਿ ਗੁਰੂ ਦੇ ਉੱਪਰ ਭਾਵਨਾ, ਗੁਰੂ ਭਾਵਨਾ ਕਿਸ ਤਰ੍ਹਾਂ ਬਣ ਆਵੇ ਤੇ ਕਿਸ ਤਰ੍ਹਾਂ ਦੀ ਹੋਵੇ। ਮਹਾਰਾਜ ਤਰੁੱਠ ਕਰਕੇ ਸਾਨੂੰ ਸੂਝ ਬਖਸ਼ਦੇ ਨੇ, ਸਾਜਨ ਪੁਰਖ ਸਤਿਗੁਰ ਮੇਰਾ ਪੂਰਾ, ਤਿਸ ਬਿਨ ਅਵਰ ਨਾ ਜਾਣਾ ਰਾਮ। ਧੰਨ ਧੰਨ ਸਤਿਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਨੇ, ਹੇ ਭਾਈ, ਉਹ ਸੱਚਾ ਸਤਿਗੁਰੂ ਜਿਹੜਾ ਅੰਧਕਾਰ ਨੂੰ ਕੱਟਣ ਹਾਰਾ ਹੈ, ਗਿਆਨ ਹਿਰਦਿਆਂ ਦੇ ਵਿੱਚ ਪ੍ਰਕਾਸ਼ ਕਰਨ ਵਾਲਾ, ਸਦੀਵ ਕਾਲ ਰਹਿਣ ਵਾਲਾ ਹੈ, ਜਿਹਦਾ ਨਾਸ਼ ਕਤਈ ਨਹੀਂ ਹੋਣਾ। ਮਹਾਰਾਜ ਕਹਿੰਦੇ ਉਹ ਸਰਬ ਵਿਆਪਕ ਏ, ਸਰਬ ਜਗਾਵਾਂ ਤੇ ਰੱਖਿਅਕ ਹੈ, ਉਹ ਤੇਰੀ ਵੀ ਰਖਵਾਲੀ ਕਰੇਗਾ। ਤੂੰ ਉਸ ਸਰਬ ਵਿਆਪਕ ਨਿਰਾਕਾਰ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ, ਜੀਵ ਆਪਣੇ ਅੰਦਰੋਂ ਇਹ ਭਾਵਨਾ ਬਣਾ, ਉਹ ਸੱਜਣ ਮੇਰਾ ਹੈ। ਉਹ ਐਸਾ ਸੱਜਣ ਹੈ ਜਿਹੜਾ ਇੱਥੇ ਸੰਸਾਰ ਦੇ ਅੰਦਰ ਵੀ ਨਾਲ ਚੱਲਦਾ ਹੈ ਤੇ ਜਿਸ ਦਿਨ ਸੰਸਾਰ ਤੋਂ ਅੱਗੇ ਟੁਰਨਾ ਹੈ, ਉਦਣ ਵੀ ਉਹਨੇ ਨਾਲ ਜਾਣਾ ਹੈ। ਉਸ ਪਰਿਪੂਰਨ ਪਰਮਾਤਮਾ ਤੋਂ ਬਿਨਾਂ ਬਗੈਰ, ਹੇ ਮੇਰੇ ਵਾਹਿਗੁਰੂ, ਅਵਰ ਨਾ ਜਾਣਾ ਰਾਮ, ਹੇ ਮੇਰੇ ਰਮੇ ਹੋਏ ਰਾਮ ਵਾਹਿਗੁਰੂ ਜੀ, ਮੈਂ ਅਵਰ ਕੋਈ ਹੋਰ ਜਾਣਦਾ ਹੀ ਨਹੀਂ ਕਿ ਕੋਈ ਦੂਜਾ ਹੈ। ਹੋਰ ਕੋਈ ਦੂਜਾ ਮੈਨੂੰ ਦਿਖਾਈ ਨਹੀਂ ਦਿੰਦਾ ਜਿਹੜਾ ਲੋਕ ਪਰਲੋਕ ਮੇਰਾ ਸਵਾਰ ਦੇਵੇ, ਜੀਵਨ ਸੁਧਾਰ ਦੇਵੇ। ਸਤਿਗੁਰ ਬਾਝ ਨਾ ਬੇਲੀ ਕੋਈ, ਸਤਿਗੁਰੂ ਤੋਂ ਬਗੈਰ ਕੋਈ ਵੀ ਸੱਜਣ ਨਹੀਂ ਹੈ। ਐਥੈ ਔਥੈ ਰਾਖਾ ਪ੍ਰਭ ਸੋਈ, ਇਸ ਲੋਕ ਦੇ ਅੰਦਰ ਵੀ ਤੇ ਪਰਲੋਕ ਦੇ ਅੰਦਰ ਵੀ ਰਖਵਾਲੀ ਕਰਨ ਵਾਲਾ ਇੱਕ ਪਰਮਾਤਮਾ ਸਤਨਾਮ ਵਾਹਿਗੁਰੂ ਹੈ। ਉਸ ਨੂੰ ਆਰਾਧ, ਉਹ ਇੱਥੇ ਵੀ ਤੇਰੀ ਰਖਵਾਲੀ ਕਰੇਗਾ, ਉੱਥੇ ਵੀ ਕਰੇਗਾ। ਮਹਾਰਾਜ ਕਹਿੰਦੇ, ਮਾਤ ਪਿਤਾ ਭਾਈ ਸੁਤ ਬੰਧਪ, ਜੀ ਪ੍ਰਾਨ ਮਨ ਭਾਣਾ ਰਾਮ।
ਸੰਸਾਰ ਦੇ ਅੰਦਰ ਜੀਵ ਨੇ ਕੁਝ ਨਜ਼ਦੀਕੀ ਰਿਸ਼ਤੇ ਬਹੁਤ ਮੂਹਰਲੀਆਂ ਕਤਾਰਾਂ ਵਿੱਚ ਰੱਖੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੀ ਸਰਕਾਰ ਮੀਰਾਂ ਦੇ ਘਰ ਵਿੱਚ ਆਉਂਦੇ ਨੇ। ਮਹਾਰਾਜ ਕਿਰਪਾ ਕਰਦੇ ਨੇ, ਭਾਈ ਇੱਥੇ ਕੋਈ ਵੀ ਕਿਸੇ ਨਾਲ ਨਿਭਣ ਵਾਲਾ ਨਹੀਂ ਹੈ। ਮਹਾਰਾਜ ਮਿਹਰ ਕਰਦੇ ਨੇ, ਮਾਤ ਪਿਤਾ ਭਾਈ ਸੁਤ ਬੰਧਪ, ਮਾਂ ਬਾਪ ਭਰਾ ਜਾਏ ਹੋਏ ਜਿਹੜੇ ਨਾਲ ਸੁਤ ਪੁੱਤਰ ਧੀਆਂ ਬੰਧਪ ਰਿਸ਼ਤੇਦਾਰ ਸੰਬੰਧੀ, ਜਿਨ੍ਹਾਂ ਨੂੰ ਤੂੰ ਆਪਣੇ ਬੜੇ ਹਿਤੈਸ਼ੀ ਜਾਣਦਾ ਹੈ, ਬਈ ਮੈਨੂੰ ਮਾੜਾ ਜਿਹਾ ਦੁੱਖ ਹੋਵੇ ਭੱਜੇ ਆਉਣਗੇ, ਮੇਰੀ ਮਦਦ ਤੇ ਆ ਜਾਣਗੇ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਇੱਕ ਐਸੀ ਜਗ੍ਹਾ ਆਉਣੀ ਆ, ਇਹਨਾਂ ਚੋਂ ਕਿਸੇ ਨੇ ਤੇਰੇ ਨਾਲ ਨਹੀਂ ਚੱਲਣਾ। ਜੇ ਕਿਤੇ ਪਰਮਾਤਮਾ ਨੂੰ ਅਰਾਧਿਆ ਜਪਿਆ ਹੈ ਨਾ, ਤੇ ਵਾਹਿਗੁਰੂ ਜੀ ਦਾ ਨਾਮ ਚੱਲੇਗਾ, ਵਾਹਿਗੁਰੂ ਜੀ ਤੇਰੇ ਨਾਲ ਚੱਲੇਗਾ। ਮਹਾਰਾਜ ਬਚਨ ਕਰਦੇ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਿਹ ਮੁਸ਼ਕਲ ਹੋਵੈ ਅਤ ਭਾਰੀ, ਹਰ ਕੋ ਨਾਮ ਖਿਨ ਮਾਹਿ ਉਧਾਰੀ। ਹਰੀ ਦਾ ਨਾਮ ਜਿਹੜਾ ਹੈ ਪਾਰ ਉਤਾਰਾ ਕਰੇਗਾ। ਜਹ ਮਹਾ ਭਿਆਨ ਜਮਦੂਤ ਦਲੈ, ਤਹ ਕੇਵਲ ਨਾਮ ਸੰਗ ਤੇਰੇ ਚੱਲੈ। ਉੱਥੇ ਕੇਵਲ ਨਾਮ ਨੇ ਜਾਣਾ ਹੈ, ਉੱਥੇ ਮਾਤ ਪਿਤਾ ਭਾਈ ਸੁਤ ਬੰਧਪ, ਇਹ ਭਾਵੇਂ ਸਾਰੇ ਰਿਸ਼ਤੇ ਸੰਸਾਰ ਦੇ ਨੇ, ਤੇ ਸੰਸਾਰ ਦੇ ਵਿੱਚ ਮਨੁੱਖ ਇਸ ਦਾਇਰੇ ਦੇ ਵਿੱਚ ਬੱਧਾ ਹੋਇਆ ਘੁੰਮਦਾ ਆ। ਆਮ ਦੁਨੀਆ ਦੇ ਨਾਲੋਂ ਰਿਸ਼ਤੇਦਾਰ ਨੇੜੇ ਹੁੰਦੇ ਨੇ। ਬਈ ਇਹਦੇ ਨਾਲ ਮੇਰਾ ਕੋਈ ਨਾਤਾ ਨਹੀਂ, ਇਹਨੂੰ ਛੱਡ ਦਿਓ, ਇਹ ਮੇਰਾ ਰਿਸ਼ਤੇਦਾਰ, ਇਹਦੀ ਮਦਦ ਕਰਾਂ। ਰਿਸ਼ਤੇਦਾਰਾਂ ਨਾਲੋਂ ਮਾਂ ਬਾਪ ਨੇੜੇ ਹੁੰਦੇ ਨੇ, ਮਾਂ ਬਾਪ ਤੋਂ ਨੇੜੇ ਧੀਆਂ ਪੁੱਤਰ ਹੁੰਦੇ ਨੇ। ਮਹਾਰਾਜ ਕਹਿੰਦੇ ਇਹਨਾਂ ਨੇ ਕਿਸੇ ਨੇ ਤੇਰੇ ਨਾਲ ਨਹੀਂ ਟੁਰਨਾ। ਔਰ ਮਹਾਰਾਜ ਕਿਰਪਾ ਕਰਦੇ, ਭਾਵੇਂ ਸਾਰੇ ਅੱਤ ਦੇ ਨਜ਼ਦੀਕੀ, ਅੱਤ ਦੇ ਸਨੇਹ ਵਾਲੇ ਨਾਤੇ ਨੇ, ਮਹਾਰਾਜ ਕਹਿੰਦੇ ਪਰ ਜੀ ਪ੍ਰਾਣ, ਮੇਰੇ ਅੰਦਰ ਜਿਹੜੇ ਪ੍ਰਾਣ ਚੱਲਦੇ, ਜਿਨ੍ਹਾਂ ਦੇ ਆਸਰੇ ਜਿੰਦ ਵਸੀ ਹੋਈ ਆ ਨਾ, ਔਰ ਮਹਾਰਾਜ ਕਹਿੰਦੇ ਮਨ ਭਾਣਾ ਰਾਮ, ਉਹ ਪ੍ਰਾਣਾਂ ਦਾ ਮਾਲਕ ਵਾਹਿਗੁਰੂ ਮੈਨੂੰ ਭਾਉਂਦਾ ਹੈ, ਇਹਨਾਂ ਸਾਰਿਆਂ ਨਾਲੋਂ ਮੂਹਰੇ ਹੈ, ਉਹਦਾ ਪ੍ਰੇਮ ਜਿਹੜਾ ਹੈ ਔਰ ਉਹ ਮੈਨੂੰ ਚੰਗਾ ਲੱਗਦਾ, ਉਹ ਮੈਨੂੰ ਭਾਇਆ।
ਤੇ ਜੀਵ ਨੇ ਜਦੋਂ ਇਹਨਾਂ ਵਿੱਚ ਰਹਿੰਦਿਆਂ, ਸੰਸਾਰ ਵਿੱਚ, ਪਰਿਵਾਰ ਵਿੱਚ, ਕਾਰੋਬਾਰ ਵਿੱਚ ਰਹਿੰਦਿਆਂ ਹੋਇਆਂ ਔਰ ਇਹਨਾਂ ਦੇ ਵਿੱਚ ਵਿਚਰਦਿਆਂ ਹੋਇਆਂ ਪਰਮਾਤਮਾ ਦਾ ਸਨੇਹ ਉੱਪਰ ਜਾਣਿਆ, ਪਰਮਾਤਮਾ ਦਾ ਆਰਾਧਨ ਸਰਮੌਰ ਸਮਝ ਕੇ ਉਸ ਦੀ ਆਰਾਧਨਾ ਕੀਤੀ, ਮਹਾਰਾਜ ਕਹਿੰਦੇ ਫਿਰ ਉਹ ਜੀਵ ਪਰਮਾਤਮਾ ਨੂੰ ਭਾਇਆ, ਚੰਗਾ ਲੱਗਾ। ਸਾਜਨ ਮੀਤ ਸਖਾ ਹਰ ਬੰਧਪ, ਜੀ ਧਾਨ ਪ੍ਰਭ ਪ੍ਰਾਨ ਆਧਾਰੀ। ਉਹ ਪ੍ਰਾਣਾਂ ਦਾ ਆਸਰਾ ਹੈ, ਸਾਰਿਆਂ ਤੋਂ ਮੋਹਰੇ ਪਰਿਪੂਰਨ ਪਰਮਾਤਮਾ ਹੈ। ਉਹਨੂੰ ਹੀ ਮਹਾਰਾਜ ਕਹਿੰਦੇ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਹੇ ਮੇਰੇ ਵਾਹਿਗੁਰੂ, ਤੂੰ ਮੇਰਾ ਪਰਮ ਪਿਤਾ ਹੈ ਤੇ ਮਾਤਾ ਰੂਪ ਵੀ ਤੂੰ ਹੈ। ਤੂੰ ਮੇਰਾ ਬੰਧਪ, ਤੂੰ ਹੀ ਮੇਰਾ ਰਿਸ਼ਤੇਦਾਰ ਹੈ, ਕਿਉਂਕਿ ਰਿਸ਼ਤੇਦਾਰਾਂ ਦੀ ਹੋਂਦ, ਪਰਿਵਾਰ ਦੀ ਹੋਂਦ, ਮਾਤ ਪਿਤਾ ਦੀ ਹੋਂਦ ਹਸਤੀ ਸਭ ਤੇਰੇ ਕਰਕੇ ਆ। ਤੂੰ ਮੇਰਾ ਭਰਾਤਾ ਮਹਾਰਾਜ, ਤੂੰ ਮੇਰਾ ਸਕਾ ਭਰਾ ਹੈ। ਜਿਵੇਂ ਰਨ ਮੈਂ ਸਕਾ ਭਰਾਤ, ਜੰਗ ਯੁੱਧ ਹੋ ਰਿਹਾ ਹੋਵੇ, ਸਾਰੇ ਛੱਡ ਕੇ ਭੱਜ ਜਾਣ, ਡਿੱਗੇ ਹੋਏ ਨੂੰ, ਤੜਫਦੇ ਹੋਏ ਨੂੰ ਸਕਾ ਭਰਾ ਆਪਣੇ ਭਰਾ ਨੂੰ ਛੱਡ ਕੇ ਨਹੀਂ ਭੱਜਦਾ, ਉਹਨੂੰ ਧੋਈਦਾ ਘਸੀਟੀਦਾ ਖਿੱਚ ਕੇ ਲੈ ਜਾਂਦਾ। ਇਹ ਜਿਉਂਦੇ ਜੀ ਇਹਨੂੰ ਮੈਂ ਕਿਵੇਂ ਛੱਡ ਕੇ ਭੱਜ ਜਾਵਾਂ, ਇਹ ਮੇਰਾ ਮਾਂ ਜਾਇਆ। ਉਹ ਮਾਂ ਜਾਇਆ ਵੀ ਤੜਫਦੇ ਨੂੰ, ਵਿਲਕਦੇ ਨੂੰ ਮੌਤ ਦੇ ਮੂੰਹ ਵਿੱਚੋਂ ਨਹੀਂ ਬਚਾ ਸਕਦਾ। ਅੱਗੇ ਜਿੱਥੇ ਜੂਨੀਆਂ ਦੇ ਵਿੱਚ ਭਟਕਣਾ ਪੈਣੀ ਆ, ਜਿੱਥੇ ਦੁੱਖ ਆਉਣੇ ਆ, ਉੱਥੇ ਜੀਵ ਤਵ ਦੀ ਕੋਈ ਸਹਾਇਤਾ ਨਹੀਂ ਕਰ ਸਕਦਾ। ਮਹਾਰਾਜ ਇਹ ਰਿਸ਼ਤੇ ਨਾਤੇ ਤੇਰੇ ਕਰਕੇ, ਸਾਰੇ ਰਿਸ਼ਤੇ ਹੀ ਤੂੰ ਹੈ, ਤੂੰ ਹੀ ਮੇਰਾ ਭਰਾ ਹੈ ਮਹਾਰਾਜ। ਇੱਥੇ ਵੀ ਤੂੰ ਸੰਗੀਆਂ, ਅੱਗੇ ਵੀ ਤੂੰ ਸੰਗੀਆਂ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕਿਹਾ ਕਾੜਾ ਜੀਉ। ਫਿਰ ਕਿਹੜੀ ਗੱਲ ਦਾ ਝੋਰਾ, ਜਦ ਤੂੰ ਰਖਵਾਲਾ, ਮੇਰੀ ਰਖਵਾਲੀ ਕਰਨ ਵਾਲਾ। ਜੀਉ ਪਿੰਡ ਸਭ ਤਿਸ ਕਾ ਦੀਆ। ਮਹਾਰਾਜ ਜੀਉ ਜੀਵਾਤਮਾ, ਜਿੰਦ, ਪ੍ਰਾਨ, ਔਰ ਇਹ ਤੇਰਾ ਦਿੱਤਾ ਹੋਇਆ ਪਿੰਡ ਸਰੀਰ ਸਭ ਤਿਸ ਕਾ ਦੀਆ। ਜਿੰਦ ਜਾਨ ਸਵਾਸ ਜੀਵ ਤਵ ਸਤਾ ਸਰੀਰ ਸਭ ਕੁਝ ਮਹਾਰਾਜ ਤੇਰਾ ਦਿੱਤਾ ਹੋਇਆ, ਕਿਸੇ ਦੂਜੇ ਦਾ ਨਹੀਂ। ਸਰਬ ਗੁਣਾ ਭਰਪੂਰੇ, ਮਹਾਰਾਜ ਤੂੰ ਸਾਰੇ ਗੁਣਾਂ ਦੇ ਨਾਲ ਭਰਪੂਰ ਹੈ, ਲਬਾ ਲਬ ਭਰਿਆ ਹੋਇਆ। ਸਾਰੇ ਗੁਣ, ਸਾਰੀਆਂ ਖੂਬੀਆਂ ਤੇਰੇ ਵਿੱਚ ਪਾਈਆਂ ਜਾਂਦੀਆਂ ਨੇ। ਉਹ ਸਾਰੇ ਗੁਣ, ਸਾਰੀਆਂ ਦਾਤਾਂ, ਸਾਰੀਆਂ ਬਖਸ਼ਿਸ਼ਾਂ ਮੇਰੇ ਮਾਲਕ ਵਾਹਿਗੁਰੂ ਜੀ ਤੇਰੇ ਤੋਂ ਪ੍ਰਾਪਤ ਹੁੰਦੀਆਂ, ਤੇਰੇ ਤੋਂ ਪਾਈਆਂ ਜਾਂਦੀਆਂ, ਕਿਸੇ ਦੂਜੇ ਤੋਂ ਮਿਲਦੀਆਂ ਨਹੀਂ, ਕਿਉਂਕਿ ਉਸ ਦੇ ਕੋਲ ਹੈ ਨਹੀਂ। ਤੇਰੇ ਕੋਲੇ ਸਭ ਕੁਝ ਏ। ਇੱਥੇ ਦੇਦਾ ਦੇ ਲੈਂਦੇ ਥੱਕ ਪਏ, ਜੁਗਾ ਜੁਗੰਤਰ ਖਾਹੀ ਖਾਹੇ। ਮੇਰੇ ਵਾਹਿਗੁਰੂ, ਤੂੰ ਦੇਣ ਵਾਲੇ ਦਾਤਿਆ, ਤੂੰ ਥੱਕਦਾ ਨਹੀਂ। ਇੱਥੇ ਜੁਗਾਂ ਜੁਗੰਤਰਾਂ ਤੋਂ ਲੈ ਲੈ ਕੇ ਖਾਂਦੇ ਨੇ ਤੇ ਥੱਕ ਜਾਂਦੇ ਆ, ਹੰਭ ਜਾਂਦੇ ਨੇ, ਹਾਰ ਜਾਂਦੇ ਨੇ। ਵਾਹਿਗੁਰੂ, ਤੇਰੇ ਭੰਡਾਰੇ ਬਖਸ਼ਿਸ਼ਾਂ ਦੇ, ਹੇ ਪਰਮ ਪਿਤਾ ਪਰਮਾਤਮਾ, ਭਰਪੂਰ ਨੇ। ਤਾ ਕੀ ਸਰਨ ਸਰਬ ਸੁਖ ਪਾਏ। ਮਹਾਰਾਜ ਕਹਿੰਦੇ, ਤਾ ਕੀ ਤਿਸ ਪਰਮਾਤਮਾ ਦੀ ਸ਼ਰਨ ਵਿੱਚ ਆ ਕੇ, ਉਹਦੇ ਸੰਪਰਕ ਵਿੱਚ ਆ ਕੇ, ਉਹਦੇ ਚਰਨਾਂ ਦੇ ਆਸਰਾ ਪ੍ਰਾਪਤ ਕਰਕੇ, ਸ਼ਬਦ ਨੂੰ ਪ੍ਰਾਪਤ ਕਰਕੇ, ਸ਼ਬਦ ਨੂੰ ਸੁਰਤ ਦੇ, ਸੁਰਤ ਨੂੰ ਸ਼ਬਦ ਦੇ ਸੰਪਰਕ ਵਿੱਚ ਲਿਆ ਕੇ ਔਰ ਸ਼ਬਦ ਨਾਲ ਜੋੜ ਕੇ ਫਿਰ ਸਰਬ ਸੁਖ ਪਾਏ, ਸਾਰੇ ਸੁੱਖਾਂ ਦੀ ਪ੍ਰਾਪਤੀ ਹੋਣ ਲੱਗੀ, ਸਾਰੀਆਂ ਦਾਤਾਂ ਮਿਲੀਆਂ। ਸਰਬ ਕਲਿਆਣ, ਸਾਰੇ ਤਰ੍ਹਾਂ ਮਹਾਰਾਜ ਕਹਿੰਦੇ ਕਲਿਆਣ ਹੋਣ ਲੱਗੀ, ਹਿਰਦਿਆਂ ਦੇ ਅੰਦਰ ਬਾਹਰ। ਅੰਤਰ ਜਾਮੀ ਸੋ ਪ੍ਰਭ ਮੇਰਾ ਸਰਬ ਰਿਆ ਭਰਪੂਰੇ। ਮਹਾਰਾਜ, ਤੂੰ ਅੰਦਰ ਦੀ ਜਾਣਨ ਵਾਲਾ ਹੈ ਸਾਡੇ, ਤੇ ਸਾਰੀਆਂ ਜਗ੍ਹਾ ਤੇ ਭਰਪੂਰ ਹੈ। ਜਿਹੜਾ ਤੇਰੇ ਸੰਪਰਕ ਵਿੱਚ ਆ ਜਾਂਦਾ ਹੈ, ਜਿਹਦੀ ਸੁਰਤ ਸ਼ਬਦ ਦੇ ਸੰਪਰਕ ਵਿੱਚ ਆ ਜਾਂਦੀ ਹੈ, ਜੁੜ ਜਾਂਦੀ ਹੈ, ਮਹਾਰਾਜ ਉਹਦੀ ਸਾਰੇ ਤਰ੍ਹਾਂ ਕਲਿਆਣ ਹੁੰਦੀ ਹੈ ਔਰ ਉਹ ਮੁਕਤ ਹੋ ਜਾਂਦਾ ਹੈ। ਉਹ ਵਾਹਿਗੁਰੂ ਜੀ ਕੁਰਬਾਨ ਜਾਂਦਾ ਹੈ ਤੇਰੇ ਤੋਂ, ਤੂੰ ਮਿਹਰ ਵਰਸਾ ਦੇਣਾ ਆ, ਉਹਨੂੰ ਅੰਦਰ ਬਾਹਰ ਦੇ, ਲੋਕ ਪਰਲੋਕ ਦੇ ਸੁੱਖ ਬਖਸ਼ਿਸ਼ਾਂ ਰਹਿਮਤਾਂ ਮਿਲ ਜਾਂਦੀਆਂ ਨੇ। ਮਹਾਰਾਜ ਕਿਰਪਾ ਕਰਦੇ ਨੇ। ਸਦਾ ਸਦਾ ਪ੍ਰਭ ਕੋ ਬਲਿਹਾਰ, ਨਾਨਕ ਸਦ ਕੁਰਬਾਨਾ। ਮਹਾਰਾਜ, ਮੈਂ ਹਮੇਸ਼ਾ ਹਮੇਸ਼ਾ ਤਨ ਕਰਕੇ, ਮਨ ਕਰਕੇ, ਲੋਕ ਕਰਕੇ, ਪਰਲੋਕ ਕਰਕੇ ਪ੍ਰਭੂ ਤੇਰੇ ਤੋਂ ਕੁਰਬਾਨ ਜਾਵਾਂ। ਜੇ ਲੋਕ ਵਿੱਚ ਕਿਸੇ ਦੀ ਸਮਰੱਥਾ ਮੁਕੰਮਲ ਰੂਪ 'ਚ ਚੱਲਦੀ, ਉਹ ਤੇਰੀ ਆ।
ਮਹਾਰਾਜ, ਇਹ ਤਨ ਦੀ ਬਖਸ਼ਿਸ਼ ਹੋਈ ਹੈ, ਤੇਰੀ ਆ। ਵਾਹਿਗੁਰੂ, ਪਰਲੋਕ ਵਿੱਚ ਜੇ ਕਿਸੇ ਦੀ ਮੁਕੰਮਲ ਰੂਪ ਚ ਜਾਣਕਾਰੀ ਤੇ ਬਖਸ਼ਿਸ਼ ਨਾਲ ਨਿਭਣ ਵਾਲਾ, ਰਹਿਮਤ ਕਰਨ ਵਾਲਾ ਉਹ ਤੂੰ ਹੈ। ਮਹਾਰਾਜ, ਮਨ ਨੂੰ ਧਰਵਾਸ ਦੇਣ ਵਾਲਾ ਵੀ ਤੂੰ ਹੈ, ਕੋਈ ਦੂਜਾ ਨਹੀਂ। ਇੱਥੇ ਵੀ ਕਿਸੇ ਤਾਕਤਵਰ ਦਾ ਲੋਕ ਵਿੱਚ ਵੀ ਬਲ ਤਾਕਤ ਨਹੀਂ ਚੱਲਦੀ, ਪਰਲੋਕ ਵਿੱਚ ਵੀ ਨਹੀਂ ਚੱਲਦੀ। ਤੇ ਕੋਈ ਜਿੰਨੇ ਮਰਜ਼ੀ ਤਾਕਤਵਰ ਹੋਵੇ, ਤਨ ਕਰਕੇ ਵੀ ਤੇਰੇ ਅੱਗੇ ਉਹ ਕੁਝ ਵੀ ਨਹੀਂ, ਆਪਣੇ ਮਨ ਦੀ ਸਿਆਣਪ ਕਰਕੇ ਵੀ ਉਹ ਵਾਹਿਗੁਰੂ ਤੇਰੇ ਅੱਗੇ ਤੁੱਛ ਹੈ। ਤੂੰ ਬੜਾ ਵੱਡਾ ਹੈ, ਇਸ ਕਰਕੇ ਤੇਰੇ ਤੋਂ ਬਲਿਹਾਰ ਜਾਵਾਂ। ਸਾਰੇ ਵੱਡੇ ਵੱਡੇ ਰਾਜੇ, ਵੱਡੇ ਵੱਡੇ ਸਿਪਾਹਸਾਲਾਰ, ਵੱਡੇ ਵੱਡੇ ਔਰ ਯੋਧੇ ਮਹਾਬਲੀ, ਉਹ ਤੇਰੇ ਅੱਗੇ ਬਲ ਹਾਰ ਜਾਂਦੇ ਆ। ਕੁਰਬਾਨ ਜਾਵਾਂ, ਨਾਨਕ ਸਦ ਕੁਰਬਾਨਾ। ਮਹਾਰਾਜ, ਮੈਂ ਤੇਰੇ ਤੋਂ ਕੁਰਬਾਨ ਜਾਣਾ ਹੈ, ਬਲਿਹਾਰ ਜਾਣਾ ਹੈ। ਐਸਾ ਗੁਰ ਵੱਡ ਭਾਗੀ ਪਾਈਏ। ਵੱਡਿਆਂ ਭਾਗਾਂ ਵਾਲਿਓ, ਐਸੇ ਗੁਰੂ ਨੂੰ ਪ੍ਰਾਪਤ ਕਰੀਏ, ਐਸੇ ਗੁਰੂ ਨੂੰ ਧਾਰਨ ਕਰੀਏ, ਐਸੇ ਗੁਰੂ ਦੇ ਨਾਲ ਜੁੜੀਏ। ਜਿਤ ਮਿਲਿਆ ਪ੍ਰਭ ਜਾਪੈ ਰਾਮ, ਜਿਹਦੇ ਮਿਲਾਪ ਕਰਨ ਦੇ ਨਾਲ ਪ੍ਰਭੂ ਦਾ ਆਰਾਧਨ ਕਰੀਏ। ਮਿਲਾਪ ਤਾਂ ਹੋਣਾ, ਉਹਦੇ ਮਿਲਾਪ ਕਾਰਨ ਜਾਪ ਕਰੀਏ ਕਿ ਉਹਦਾ ਮਿਲਾਪ ਹੋ ਜਾਵੇ, ਉਹਦੇ ਨਾਲ ਮਿਲ ਸਕੀਏ। ਮਹਾਰਾਜ ਕਹਿੰਦੇ ਐਸੇ ਗੁਰੂ ਨੂੰ ਆਰਾਧ, ਉਹ ਗੁਰੂ ਤੇਰੇ ਤੇ ਕਿਰਪਾ ਕਰੇਗਾ, ਤੈਨੂੰ ਸਵੱਛ ਮਾਰਗ ਦੱਸੇਗਾ ਤੂੰ ਚੱਲਣਾ ਕਿਵੇਂ ਆ। ਮਹਾਰਾਜ ਬਚਨ ਕਰਦੇ, ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵੱਡ ਭਾਗੀ ਪਾਇਆ। ਐਸਾ ਗੁਰੂ ਵੱਡੇ ਭਾਗਾਂ ਵਾਲਿਆਂ ਨੇ ਪ੍ਰਾਪਤ ਕੀਤਾ ਹੈ, ਜਿਹੜਾ ਭੁੱਲੇ ਹੋਏ ਭੂਲੇ ਸਿੱਖ ਗੁਰੂ ਸਮਝਾਏ, ਉੱਜੜ ਜਾਂਦੇ ਮਾਰਗ ਪਾਏ। ਜਿਹੜਾ ਗੁਰੂ ਉਜਾੜ ਵੱਲ ਨੂੰ ਜਾਂਦਿਆਂ ਨੂੰ ਮਾਰਗ ਦੱਸਦਾ, ਇਸ ਪਾਸੇ ਨੂੰ ਸੁੱਖ, ਇੱਧਰ ਕੁਝ ਨਹੀਂ। ਉਜਾੜ ਕੀ ਏ ਜੀ? ਬਾਹਰ ਨੂੰ ਢੂੰਡਣਾ, ਬਾਹਰ ਨੂੰ ਤੁਰਨਾ, ਬਾਹਰੋਂ ਸੁੱਖ ਲੱਭਣਾ, ਬਾਹਰੋਂ ਸੁਵਿਧਾਵਾਂ ਲੱਭਣੀਆਂ, ਬਾਹਰੋਂ ਕਲਿਆਣ ਲੱਭਣੀ, ਬਾਹਰੋਂ ਮੁਕਤੀ ਲੱਭਣੀ। ਗੁਰੂ ਨੇ ਭੁੱਲਿਆਂ ਨੂੰ, ਭਟਕਿਆਂ ਨੂੰ ਸਮਝਾਇਆ, ਆਪਣੇ ਅੰਦਰ ਨੂੰ ਆ, ਅੰਦਰ ਨੂੰ ਆ। ਗੁਰੂ ਨੇ ਭੁੱਲਿਆਂ ਨੂੰ ਸਮਝਾਇਆ। ਭੂਲੇ ਸਿੱਖ ਭੁੱਲ ਗਏ ਸਨ ਕਿ ਅੰਦਰੋਂ ਪਰਮਾਤਮਾ ਮਿਲਣਾ, ਬਾਹਰ ਨੂੰ ਲੱਭਣ ਤੁਰ ਪਏ। ਕਿਹੜੀ ਜਗ੍ਹਾ ਤੇ ਜਾਈਏ, ਕਿਹੜੇ ਦੇਸ਼ ਵਿੱਚ ਜਾਈਏ, ਕਿਹੜੇ ਡੇਰੇ ਤੇ ਜਾਈਏ, ਕਿਹੜੇ ਬਾਬੇ ਕੋਲ ਜਾਈਏ, ਜਿੱਥੋਂ ਰੱਬ ਮਿਲਦਾ ਏ। ਗੁਰੂ ਨੇ ਸਮਝਾਇਆ ਕਿ ਸੱਜਣਾ ਆਪਣੇ ਅੰਦਰ ਟਿਕ, ਤੇਰੇ ਅੰਦਰੋਂ ਤੇਰਾ ਮਿਲਾਪ ਹੋਣਾ ਏ। ਸੁਰਤ ਅੰਦਰ ਏ, ਸ਼ਬਦ ਅੰਦਰ ਏ ਵਸੇਗਾ, ਨਾ ਬਾਹਰ ਸੁਰਤ ਨਾ ਬਾਹਰ ਸ਼ਬਦ ਏ। ਸੱਜਣਾ ਅੰਦਰ ਟਿਕੇਗਾ ਤੇ ਗੁਰੂ ਮਿਲ ਜਾਵੇਗਾ। ਔਰ ਗੁਰੂ ਨੇ ਸਮਝਾਇਆ, ਭੂਲੇ ਮਾਰਗ ਜਿਨੇ ਬਤਾਇਆ, ਭੁੱਲੇ ਹੋਇਆਂ ਨੂੰ ਮਾਰਗ ਜਿਨੇ ਬਤਾਇਆ, ਜਿਹੜੇ ਗੁਰੂ ਨੇ ਰਸਤਾ ਦੱਸਿਆ, ਇਤ ਮਾਰਗ ਚੱਲੈ ਭਾਈਅੜੇ। ਗੁਰੂ ਨੇ ਕਹਿ ਦਿੱਤਾ, ਗੁਰ ਸਿੱਖ ਮੀਤ ਚੱਲੋ ਗੁਰ ਚਾਲੀ, ਇਸ ਪਾਸੇ ਚੱਲੋ। ਐਸਾ ਗੁਰ, ਇਹੋ ਜਿਹਾ ਗੁਰੂ ਦਾਤਾ ਬਖਸ਼ਿਸ਼ ਕਰਨਹਾਰਾ ਔਰ ਵੱਡ ਭਾਗੀ ਪਾਇਆ, ਵੱਡਿਆਂ ਭਾਗਾਂ ਵਾਲਿਆਂ ਨੇ ਪ੍ਰਾਪਤ ਕਰ ਲਿਆ ਹੈ। ਵੱਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ, ਤਿਨ ਕੀ ਧੂਰ ਨਾਨਕ ਦਾਸ ਬਛੈ, ਜਿਨ ਹਰ ਨਾਮ ਹਿਰਦੈ ਪਰੋਈ। ਮਹਾਰਾਜ ਕਹਿੰਦੇ, ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵੱਡ ਭਾਗੀ ਪਾਇਆ। ਸਿਮਰ ਮਨਾ ਰਾਮ ਨਾਮ ਚੇਤਾਰੇ, ਬਸ ਰਹਿ ਹਿਰਦੈ ਗੁਰ ਚਰਨ ਪਿਆਰੇ। ਗੁਰੂ ਦੇ ਸ਼ਬਦ ਸਰੂਪ ਚਰਨ ਤੇਰੇ ਹਿਰਦੇ ਦੇ ਅੰਦਰ ਵਸ ਜਾਵਣ, ਔਰ ਹਿਰਦੇ ਦੇ ਅੰਦਰ ਵਾਸਾ ਹੋਵੇ ਤਾਂ ਗੱਲ ਬਣੇਗੀ। ਐਸਾ ਗੁਰ ਪਾਈਐ ਵੱਡ ਭਾਗੀ, ਵੱਡਿਆਂ ਭਾਗਾਂ ਵਾਲਿਓ, ਇਹੋ ਜਿਹੇ ਗੁਰੂ ਨੂੰ ਪ੍ਰਾਪਤ ਕਰੀਏ, ਪ੍ਰਗਟ ਕਰੀਏ, ਉਹਦੇ ਨਾਲ ਜੁੜੀਏ। ਔਰ ਜਿਸ ਮਿਲਤੇ, ਜਿਹਦੇ ਨਾਲ ਮਿਲਾਪ ਕਰਦੇ ਆਂ, ਜਿਹਦਾ ਜਾਪ ਕਰਦੇ ਆਂ, ਮਹਾਰਾਜ ਕਹਿੰਦੇ ਆ ਰਾਮ ਲਿਵ ਲਾਗੀ, ਰੱਬ ਨਾਲ ਲਿਵ ਜੁੜ ਜਾਏ ਜਿਹੜੀ ਟੁੱਟੀ ਹੋਈ ਆ, ਔਰ ਉਹ ਟੁੱਟੀ ਲਿਵ ਪਰਤ ਕੇ ਸ਼ਬਦ ਨਾਲ ਜੁੜ ਜਾਵੇ, ਜਿਹੜੀ ਜਨਮ ਵੇਲੇ ਟੁੱਟ ਗਈ, ਜਿਹਨੂੰ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਲਿਵ ਛੁੜ ਕੇ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ, ਉਹ ਲਿਵ ਲੱਗ ਜਾਏ। ਮਹਾਰਾਜ ਮਿਹਰ ਕਰਦੇ, ਜਨਮ ਜਨਮ ਕੇ ਕਿਲਬਿਖ ਉਤਰੈ। ਫਿਰ ਜਪਨ ਜਾਪ ਕਰਦਿਆਂ, ਮਿਲਾਪ ਕਰਦਿਆਂ, ਜਿਹੜੇ ਜਨਮਾਂ ਜਨਮੰਤਰਾਂ ਦੇ ਕਿਲਬਿਖ, ਵਿਸ਼ੇਸ਼ ਕਰਕੇ ਕੀਤੇ ਹੋਏ ਪਾਪ, ਪਾਪਾਂ ਦਾ ਲੱਗਾ ਹੋਇਆ ਅਕਸ਼, ਇਸ ਅੰਤਸ਼ਕਰਨ ਦੇ ਨਾਲ, ਜਿਹਨੂੰ ਮਹਾਰਾਜ ਕਹਿੰਦੇ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹੁ। ਉਹ ਜਿਹੜੀ ਕਾਲਸ਼ ਲੱਗੀ ਹੋਈ ਨਾ, ਜਨਮ ਜਨਮ ਕੇ ਕਿਲਬਿਖ ਉਤਰੈ, ਉਹ ਧੁਪ ਜਾਵੇਗਾ। ਉਹ ਧੋਪੈ ਨਾਵੈ ਕੈ ਰੰਗ, ਨਾਮ ਜਪਣ ਨਾਲ, ਪ੍ਰੇਮ ਨਾਲ ਨਾਮ ਜਪਣ ਨਾਲ ਉਹ ਮੈਲ ਉਤਰ ਜਾਵੇਗੀ, ਉਹ ਲਹਿ ਜਾਵੇਗੀ। ਹਰ ਸੰਤ ਧੂੜੀ ਨਿਤ ਰਾਪੈ ਰਾਮ। ਮਹਾਰਾਜ ਕਹਿੰਦੇ ਕਿਵੇਂ? ਜਿਹੜੇ ਹਰ ਸੰਤ, ਹਰੀ ਦੇ ਸੰਤ, ਹਰੀ ਦੇ ਜਪਣ ਵਾਲੇ ਸਤਪੁਰਸ਼, ਗੁਰਸਿੱਖ, ਸਾਧੂ ਜਨ, ਪੁੰਨਿਆਤਮਾ, ਰੰਗ ਰਤੜੀਆਂ ਰੂਹਾਂ, ਉਹਨਾਂ ਦਾ ਸੰਗ ਕਰਕੇ, ਜੁੜੇ ਹੋਇਆਂ ਦਾ ਸੰਗ ਕਰਕੇ, ਔਰ ਧੂੜੀ ਨਾਪੈ, ਧੂੜੀ ਕੀ ਆ, ਉਹਨਾਂ ਨਾਲ ਮਿਲ ਕੇ ਨਾਮ ਜਪਣਾ ਨਿਤ, ਹਰ ਰੋਜ਼। ਔਰ ਫਿਰ ਕੀ ਨਾਪੈ, ਔਰ ਉਹਦੇ ਨਾਲ ਮਲ ਮਲ ਕੇ ਅੰਦਰ ਦੀ ਵਿਉ ਨੂੰ ਉਤਾਰੇ, ਜ਼ਹਿਰ ਨੂੰ ਉਤਾਰੇ। ਮਨ ਦਾ ਧੋਣਾ, ਅੰਦਰ ਦਾ ਧੋਣਾ ਸ਼ਬਦ ਨਾਲ ਏ। ਅੰਦਰ ਦੀ ਮੈਲ ਸ਼ਬਦ ਨਾਲ ਉਤਰਨੀ ਏ, ਬਾਣੀ ਨਾਲ ਉਤਰਨੀ ਏ। ਬਾਹਰੋਂ ਤਨ ਦੀ ਮੈਲ ਪਾਣੀ ਨਾਲ ਉਤਰਨੀ ਏ, ਸਾਬਣ ਨਾਲ ਉਤਰਨੀ। ਮਹਾਰਾਜ ਮਿਹਰ ਕਰਦੇ ਨੇ, ਜਿਸ ਤਰ੍ਹਾਂ ਸੰਸਾਰ ਦੇ ਅੰਦਰ ਤਨ, ਵਸਤਰ ਆਦਿ।